ਵਧਿਆ। ਤਾਂ ਤਸਵੀਰਾਂ ਸਾਰੀਆਂ ਦਿਖਾਵਾਂਗੇ। ਤਕਰੀਬਨ ਜੇਕਰ ਆਪਾਂ ਕੱਲ੍ਹ ਜਾਂ ਪਰਸੋਂ ਦੀ ਗੱਲ ਕਰੀਏ ਤਾਂ ਪਾਣੀ ਘਟਿਆ ਸੀ ਤੇ ਕਿਹੜੀ ਕਿਹੜੀ ਜਗ੍ਹਾ ਖਾਲੀ ਹੋ ਚੁੱਕੀ ਸੀ, ਜਿਸ ਜਗ੍ਹਾ ਦੇ ਉੱਪਰ ਪਾਣੀ ਨਹੀਂ ਸੀ, ਹੁਣ ਉਹਨਾਂ ਸਾਰੀਆਂ ਜਗ੍ਹਾ ਦੇ ਉੱਪਰ ਪਾਣੀ ਦੁਬਾਰਾ ਫੇਰ ਚੜ੍ਹ ਚੁੱਕਿਆ। ਪਾਣੀ ਚਾਹੇ ਥੋੜ੍ਹਾ ਵਧਿਆ, ਪਰ ਕਾਰਨ ਇੱਕ ਇਹ ਹੈ ਕਿ ਕਿਹੜੀ ਕਿਹੜੀ ਜਗ੍ਹਾ 'ਤੇ ਢਾਹ ਲੱਗੀ ਸੀ, ਖੋਰੇ ਲੱਗੇ ਸੀ, ਉੱਥੇ ਇੱਕ ਵਾਰ ਤੋਂ ਫੇਰ ਹਾਲਾਤ ਚਿੰਤਾਜਨਕ ਬਣ ਗਏ। ਤਾਂ ਅਸੀਂ ਉਸ ਜਗ੍ਹਾ ਦੀ ਤਸਵੀਰ ਦਿਖਾਵਾਂਗੇ ਜਿਸ ਜਗ੍ਹਾ ਦੇ ਜਗ੍ਹਾ 'ਤੇ ਦਰਿਆ ਸਤਲੁਜ ਨੇ ਬਹੁਤ ਵੱਡਾ ਖੋਰਾ ਲਾਇਆ ਸੀ। ਤਾਂ ਉਸ ਜਗ੍ਹਾ 'ਤੇ ਤਕਰੀਬਨ ਬਹੁਤ ਸਾਰੀਆਂ ਟਿੱਬੀਆਂ ਨੰਗੀਆਂ ਹੋ ਚੁੱਕੀਆਂ ਸੀ, ਥੋੜ੍ਹੇ ਨਹੀਂ ਬਹੁਤ ਜ਼ਿਆਦਾ। ਤਾਂ ਹੁਣ ਇੱਕ ਵਾਰ ਤੋਂ ਫਿਰ ਦਰਿਆ ਸਤਲੁਜ ਨੇ ਰਫਤਾਰ ਫੜੀ ਹੈ ਕਿ ਦਰਿਆ ਸਤਲੁਜ ਦਾ ਪਾਣੀ ਵਧਿਆ। ਤਾਂ ਵੱਡੇ ਕਿਆਸ ਲਗਾਏ ਜਾ ਰਹੇ ਸੀ ਕਿ ਦੋ ਤਿੰਨ ਦਿਨਾਂ 'ਚ ਪਾਣੀ ਬਹੁਤ ਜ਼ਿਆਦਾ ਘੱਟ ਜਾਵੇਗਾ, ਪਰ ਅਜਿਹਾ ਨਹੀਂ ਹੋਇਆ। ਦਰਿਆ ਸਤਲੁਜ ਦਾ ਪਾਣੀ ਵਧਿਆ। ਜੇਕਰ ਭਾਖੜਾ ਦੀ ਲੇਵਲ ਦੀ ਗੱਲ ਕਰੀਏ ਤਾਂ ਉੱਥੇ ਵੀ ਪਾਣੀ ਕੁਛ ਜ਼ਿਆਦਾ ਨਹੀਂ ਘਟਿਆ। ਮੰਡਾਲੇ ਦੀ ਛੰਨਾ ਤੋਂ ਹਾਲਾਤ ਕਾਫੀ ਜ਼ਿਆਦਾ ਚਿੰਤਾਜਨਕ ਸੀ। ਹੁਣ ਵੀ ਤਕਰੀਬਨ ਰਾਤ ਦੀ ਖਬਰ ਸੀ ਉੱਥੋਂ ਦੇ ਕਿ ਜਿੱਥੇ ਬੋਰੇ ਲਗਾਏ ਗਏ ਸੀ ਉੱਥੋਂ ਥੋੜ੍ਹੀ ਜਿਹੀ ਥਾਂ ਫੇਰ ਖਿਸਕੀ ਹੈ, ਉੱਥੇ ਵੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਤਾਂ ਬਹੁਤ ਸਾਰੇ ਚੈਨਲ ਹੁਣ ਖਬਰਾਂ ਵੀ ਦੇਣੋਂ ਹਟ ਗਏ ਕਿਉਂ ਪਾਣੀ ਕਿੰਨਾ ਵਧਿਆ, ਕਿੰਨਾ ਘਟਿਆ, ਉਹਦਾ ਕਾਰਨ ਕੀ ਹੈ? ਕਿਉਂਕਿ ਹਰ ਇੱਕ ਟਰੈਂਡ ਇੱਕ ਮੁੱਦਾ ਚੱਲਦਾ ਅਤੇ ਹੁਣ ਮੁੱਦਾ ਲਗਭਗ ਜਦੋਂ ਖਤਮ ਹੋ ਗਿਆ ਤਾਂ ਫਿਰ ਹੁਣ ਚੈਨਲ ਵੀ ਥੋੜ੍ਹੇ ਪਿਛਾਂਹ ਜ਼ਰੂਰ ਹਟਿਆ, ਪਰ ਅਸੀਂ ਅਜੇ ਤੱਕ ਫਿਰ ਤੁਹਾਨੂੰ ਲਗਾਤਾਰ ਅਪਡੇਟ ਲਾਈਵ ਦੇ ਰਹੇ ਹਾਂ। ਤਾਂ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ। ਤਾਂ ਹੁਣ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ ਦਰਿਆ ਸਤਲੁਜ ਦੀ। ਹੁਣ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਪਾਣੀ ਕਿਸ ਤਰ੍ਹਾਂ ਵਧਿਆ। ਹੁਣ ਤੁਸੀਂ ਇੱਥੋਂ ਸਾਹਮਣੇ ਤਸਵੀਰ ਦੇਖੋਗੇ, ਇਹ ਵਾਲੀ ਜਗ੍ਹਾ ਤਕਰੀਬਨ ਸਾਰੀ ਖਾਲੀ ਹੋ ਚੁੱਕੀ ਸੀ, ਹੁਣ ਪਾਣੀ ਇੱਥੇ ਸਾਰਾ ਦੁਬਾਰਾ ਫਿਰ ਚੜ੍ਹ ਚੁੱਕਿਆ। ਤਾਂ ਫਿਰ ਇੱਕ ਹੋਰ ਤਸਵੀਰ ਦਿਖਾਵਾਂਗੇ ਹੁਣ। ਤਾਂ ਇਸ ਤੋਂ ਅੱਗੇ ਹੁਣ ਇੱਥੇ ਜਿੱਥੇ ਤੁਸੀਂ ਨਜ਼ਰ ਮਾਰ ਰਹੇ ਹੋ, ਇੱਥੇ ਇੱਕ ਵੱਡੀ ਟਿੱਬੀ ਸੀ, ਵੱਡੀ ਦੋਗੀ ਸੀ, ਜਿਸ ਦੇ ਉੱਪਰ ਪਾਣੀ ਜਦੋਂ ਚੜ੍ਹਦਾ ਤਾਂ ਕਾਫੀ ਜ਼ਿਆਦਾ ਪਾਣੀ ਹੋ ਜਾਂਦਾ। ਤਾਂ ਫਿਰ ਉਹ ਹੁਣ ਉਹ ਵੀ ਢੱਕੀ ਜਾ ਚੁੱਕੀ ਹੈ ਪਾਣੀ ਦੇ ਨਾਲ। ਤਾਂ ਪਾਣੀ ਹੁਣ ਪੂਰੀ ਸਪੀਡ 'ਤੇ ਆ, ਪਾਣੀ ਇੱਕ ਵਾਰ ਦਰਿਆ ਸਤਲੁਜ ਦਾ ਫੇਰ ਵੱਧ ਚੁੱਕਿਆ। ਤਸਵੀਰਾਂ ਦੇ ਵਿੱਚ ਲਗਾਤਾਰ ਤੁਹਾਨੂੰ ਦਿਖਾ ਰਿਹਾ, ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਵੱਡੀ ਖਬਰ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ। ਤਕਰੀਬਨ ਕੱਲ੍ਹ ਤੇ ਅੱਜ ਅੱਜ ਦਾ ਫਰਕ ਦੀ ਕਰੀਏ ਤਾਂ ਦੋ ਫੁੱਟ ਦਾ ਫਰਕ ਹੈ, ਤਕਰੀਬਨ ਦੋ ਫੁੱਟ ਦਾ ਫਰਕ ਹੈ ਕੱਲ੍ਹ ਤੇ ਅੱਜ ਦਾ। ਦਰਿਆ ਸਤਲੁਜ ਦਾ ਜਲ ਪੱਧਰ ਵਧਿਆ, ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਲਗਾਤਾਰ। ਇਹ ਅੱਗੇ ਤੱਕ ਤੁਸੀਂ ਦੇਖੋ ਕਿ ਹੁਣ ਤੁਸੀਂ ਇੱਧਰ ਨਜ਼ਰ ਮਾਰ ਲਓ, ਇੱਥੋਂ ਸਿੱਧਾ ਇਹ ਵਾਲੀ ਜਗ੍ਹਾ ਤੇ, ਇਸ ਥਾਂ ਤੇ ਸਾਰੀਆਂ ਟਿੱਬੀਆਂ ਬਹੁਤ ਥਾਂ ਨੰਗਾ ਹੋ ਗਿਆ ਸੀ। ਤਾਂ ਬਹੁਤ ਸਾਰੇ ਕਿਆਸ ਲਗਾਏ ਜਾ ਰਹੇ ਸੀ ਕਿ ਹੁਣ ਇਹ ਵਾਲੀ ਥਾਂ ਖਾਲੀ ਹੋ ਗਈ ਹੈ ਤੇ ਕਈ ਜਿਨ੍ਹਾਂ ਦੀਆਂ ਜ਼ਮੀਨਾਂ ਇੱਥੇ ਡਿੱਗੀਆਂ ਸੀ, ਢਾਈ ਤਿੰਨ ਸੌ ਕਿੱਲਾ ਇਸ ਜਗ੍ਹਾ 'ਤੇ ਜ਼ਮੀਨ ਦਰਿਆ 'ਚ ਡਿੱਗੀ ਹੈ, ਉਹਨਾਂ ਵੱਲੋਂ ਵੀ ਇਹ ਕਿਆਸ ਲਗਾਇਆ ਜਾ ਰਿਹਾ ਸੀ ਵੀ ਇੱਧਰੋਂ ਇੱਧਰੋਂ ਸਾਈਡ ਤੋਂ ਦਰਿਆ ਹਟ ਗਿਆ ਤਾਂ ਹੁਣ ਚਲ ਇੱਧਰ ਜ਼ਮੀਨ ਵਾਹੀਯੋਗ ਬਣ ਜੂਗੀ, ਦਰਿਆ ਦੇ ਅੰਦਰ ਹੀ ਸਹੀ ਪਰ ਜ਼ਮੀਨ ਨਿਕਲੀ ਤਾਂ, ਪਰ ਉਹ ਵੀ ਕਿਤੇ ਨਾ ਕਿਤੇ ਹੁਣ ਸੁਪਨਾ ਸਾਕਾਰ ਨਹੀਂ ਹੋਇਆ। ਇਸ ਜਗ੍ਹਾ 'ਤੇ ਜਿਹੜੀ ਥਾਂ 'ਤੇ ਹੁਣ ਮੈਂ ਕੈਮਰਾ ਮਾਰ ਰਿਹਾ, ਇਸ ਇਸ ਜਗ੍ਹਾ 'ਤੇ ਇਸ ਜਗ੍ਹਾ ਤੇ ਇਹ ਸਾਹਮਣੇ ਤਸਵੀਰ ਦੇਖੋ, ਇਹ ਜਦੋਂ ਨਿੰਮ ਖੜੇ ਇਹ ਇੱਥੇ ਸਾਰੀ ਖਾਲੀ ਹੋ ਚੁੱਕੀ ਸੀ, ਤਾਂ ਹੁਣ ਇੱਕ ਵਾਰ ਪਾਣੀ ਦਰਿਆ ਸਤਲੁਜ ਦੇ ਵਿੱਚ ਫੇਰ ਵਧਿਆ। ਤਾਂ ਇਸ ਜਗ੍ਹਾ ਤਾਂ ਹੁਣ ਜੋ ਪਾਣੀ ਵਧਿਆ ਤਾਂ ਨੁਕਸਾਨ ਕਿੱਥੇ ਹੋ ਗਿਆ? ਖਾਸ ਕਰਕੇ ਖਾਸ ਕਰਕੇ ਬੂਟੇ ਦੀਆਂ ਛੰਨਾ, ਜਿਸ ਜਗ੍ਹਾ ਤੇ ਮੈਂ ਮੌਜੂਦ ਹਾਂ, ਦਰਿਆ ਸਤਲੁਜ ਦੀ ਪੁਲ ਤੋਂ ਤਕਰੀਬਨ ਚੜ੍ਹਦੇ ਵਾਲੇ ਪਾਸੇ ਤਕਰੀਬਨ ਦੋ ਕਿਲੋਮੀਟਰ ਜੇਕਰ ਆਪਾਂ ਫਾਸਲੇ ਦੀ ਲੰਬਾਈ ਦੀ ਗੱਲ ਕਰੀਏ ਤਾਂ ਮੈਂ ਉਸ ਜਗ੍ਹਾ ਤੇ ਮੌਜੂਦ ਹਾਂ। ਤੇ ਨੁਕਸਾਨ ਕਿੱਥੇ ਹੋਵੇਗਾ? ਮੰਡਿਆਲੇ ਦੀ ਛੰਨਾ, ਉਸ ਜਗ੍ਹਾ ਤੇ ਕਿਤੇ ਨਾ ਕਿਤੇ ਖਤਰਾ ਜ਼ਰੂਰ ਪਏਗਾ, ਕਿਉਂਕਿ ਉੱਥੇ ਲਗਾਤਾਰ ਸੇਵਾ ਦਾ ਕੰਮ ਚੱਲ ਰਿਹਾ, ਲਗਾਤਾਰ ਬੋਰੇ ਲਗਾਏ ਜਾ ਰਹੇ ਤੇ ਬੋਰੇ ਖਿਸਕੇ ਵੀ ਹੈ, ਤਾਂ ਉੱਥੇ ਚਿੰਤਾ ਚਿੰਤਾਵਾਂ ਚਿੰਤਾਵਾਂ ਜ਼ਰੂਰ ਵਧੀਆਂ ਨੇ ਉੱਥੇ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਤੁਸੀਂ ਦੇਖ ਸਕਦੇ ਹੋ ਕਿ ਵਧਿਆ। ਤਾਂ ਆਪਣੇ ਆਪ 'ਚ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਇੱਕ ਵਾਰ ਤੋਂ ਫੇਰ ਜਲ ਪੱਧਰ ਵਧਿਆ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਪਹਿਲਾਂ ਕੱਲ੍ਹ ਤੇ ਅੱਜ ਦੇ ਲੈਵਲ ਦਾ ਕਾਫੀ ਜ਼ਿਆਦਾ ਫਰਕ ਹੈ। ਫੁੱਟ ਮੰਨਦੇ ਕਦੋਂ ਫੁੱਟ ਕੋ ਪਾਣੀ ਵੱਧਦਾ ਤਾਂ ਕੋਈ ਆਪਾਂ ਜ਼ਿਆਦਾ ਨਹੀਂ ਮੰਨਦੇ ਕਿ ਚਲੋ ਫੁੱਟ ਕੋ ਪਾਣੀ ਵਧਿਆ, ਅੱਧੇ ਫੁੱਟ ਅੱਧਾ ਫੁੱਟ ਵੱਧ ਜਾਣਾ, ਇੱਕ ਫੁੱਟ ਘੱਟ ਜਾਣਾ, ਐਵੇਂ ਨਹੀਂ। ਤਕਰੀਬਨ ਦੋ ਫੁੱਟ ਪਾਣੀ ਦਾ ਫਰਕ ਹੈ ਕੱਲ੍ਹ ਦੇ ਫਾਸਲੇ ਤੇ ਅੱਜ ਦਾ ਫਰਕ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ। ਤੇ ਆਪਣੇ ਆਪ 'ਚ ਇੱਕ ਵੱਡੀ ਤਸਵੀਰ ਹੈ ਜੋ ਤੁਸੀਂ ਲਗਾਤਾਰ ਸਕਰੀਨ 'ਤੇ ਦੇਖ ਰਹੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅਗਲੇ ਇਲਾਕੇ ਜਿੰਨੇ ਵੀ ਨੀਵੇਂ ਨੇ ਉਹਨਾਂ ਤੱਕ ਖਬਰ ਪਹੁੰਚ ਸਕੇ ਤੇ ਕਿਤੇ ਨਾ ਕਿਤੇ ਰਾਹਤ ਮਿਲੀ ਸੀ, ਥੋੜ੍ਹੇ ਜਿਹੇ ਸੁਚੇਤ ਹੋ ਜਾਣ। ਇੱਕ ਵਾਰ ਫਿਰ ਬੰਦਾ ਅਲਰਟ ਹੋ ਜਾਂਦਾ ਜਦੋਂ ਖਬਰ ਪਹੁੰਚਦੀ ਹੈ, ਕਿਉਂਕਿ ਹੁਣ ਬਹੁਤ ਸਾਰੇ ਚੈਨਲਾਂ 'ਤੇ ਖਬਰ ਨਹੀਂ ਚੱਲ ਰਹੀਆਂ, ਪਾਣੀ ਦੀ ਖਬਰਾਂ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਣਗੀਆਂ, ਪਰ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਖਬਰ ਤੁਹਾਡੇ ਤੱਕ ਦੁਬਾਰਾ ਪਹੁੰਚਾ ਰਹੇ ਹਾਂ। ਤੇ ਆਪਣੇ ਆਪ 'ਚ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦਰਿਆ ਸਤਲੁਜ ਦਾ ਜਲ ਪੱਧਰ ਫੇਰ ਵਧਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ 'ਚ ਕੋਈ ਲਾਈਵ ਤਸਵੀਰ ਤੁਸੀਂ ਦੇਖ ਰਹੇ ਹੋ, ਕੋਈ ਝੂਠੀ ਗੱਲ ਨਹੀਂ ਹੈ। ਤਸਵੀਰਾਂ ਲਗਾਤਾਰ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕੱਲ੍ਹ ਤੇ ਅੱਜ ਦੇ ਲੈਵਲ ਦਾ ਬਹੁਤ ਜ਼ਿਆਦਾ ਫਰਕ ਹੈ, ਦੋ ਫੁੱਟ ਦਾ ਫਰਕ ਹੈ ਤਕਰੀਬਨ। ਤਾਂ ਇਹ ਸਾਹਮਣੇ ਤਸਵੀਰ ਦੇਖੀਏ ਤਾਂ ਇੱਥੇ ਹੁਣ ਥੋੜ੍ਹਾ ਜਿਹਾ ਥਾਂ ਤੁਹਾਨੂੰ ਦਿਖਾਉਣਾ, ਇਹ ਵਾਲਾ ਥੋੜ੍ਹਾ ਜਿਹਾ ਥਾਂ ਹੈ, ਮਾੜਾ ਜਿਹਾ ਥਾਂ ਤਕਰੀਬਨ ਆਪਾਂ ਲਈਏ ਇੱਕ ਦਸ ਕੁ ਮੀਟਰ ਜੋ ਖਾਲੀ ਪਿਆ। ਤਾਂ ਪਹਿਲਾਂ ਇੱਥੇ ਬਹੁਤ ਸਾਰਾ ਥਾਂ ਇਹ ਨੰਗਾ ਹੋ ਗਿਆ ਸੀ, ਪਾਣੀ ਇੱਥੋਂ ਖੜ ਗਿਆ ਸੀ। ਦੁਬਾਰਾ ਹੁਣ ਫੇਰ ਪਾਣੀ ਇਸ ਜਗ੍ਹਾ 'ਤੇ ਚੱਲਣਾ ਸ਼ੁਰੂ ਹੋ ਚੁੱਕਿਆ। ਤਾਂ ਇੱਧਰੋਂ ਅੱਗੇ ਹੋਰ ਤਸਵੀਰ ਦਿਖਾਉਂਦਾ ਮੈਂ। ਤਾਂ ਪਾਣੀ ਦੀ ਵੱਡੀ ਤਸਵੀਰ ਤੁਹਾਡੇ ਸਾਹਮਣੇ ਦਰਿਆ ਸਤਲੁਜ ਦੀ ਲਗਾਤਾਰ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ। ਵੱਡੀ ਤਸਵੀਰ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਿਆ। ਤਾਂ ਹੁਣ ਇੱਕ ਹੋਰ ਤਸਵੀਰ ਦਿਖਾਉਂਦਾ ਮੈਂ ਇਹ ਸਾਹਮਣੇ ਇਸ ਵਾਲੀ ਜਗ੍ਹਾ ਤੇ, ਇਹ ਵਾਲੀ ਇੱਥੇ ਤਸਵੀਰ ਤੁਸੀਂ ਥੋੜ੍ਹਾ ਸਮਝ ਸਕੋਗੇ। ਇਸ ਵਾਲੀ ਜਗ੍ਹਾ ਸਾਰੀ ਖਾਲੀ ਹੋ ਗਈ ਸੀ, ਤਾਂ ਹੁਣ ਫਿਰ ਪਾਣੀ ਉਸ ਜਗ੍ਹਾ ਤੇ ਚੜ੍ਹ ਚੁੱਕਿਆ ਹੈ। ਤਾਂ ਆਪਣੇ ਆਪ 'ਚ ਵੱਡੀ ਅਪਡੇਟ ਹੈ, ਚਿੰਤਾਵਾਂ ਜ਼ਰੂਰ ਇੱਕ ਵਾਰ ਤੋਂ ਫਿਰ ਵਧੀਆਂ ਨੇ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵਧਿਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਤੇ ਦਰਿਆ ਸਤਲੁਜ ਨੇ ਕਾਫੀ ਜ਼ਿਆਦਾ ਖੋਰਾ ਲਾਇਆ ਸੀ, ਇਸ ਜਗ੍ਹਾ ਤੋਂ ਪਿੱਛੇ ਹਟ ਗਿਆ ਸੀ।
ਫਿਰ ਇਸ ਨੋਚ ਦੇ ਨਾਲ ਪਾਣੀ ਲੱਗ ਚੁੱਕਿਆ, ਇਹ ਦੇਖ ਸਕਦੇ ਹੋ। ਔਰ ਫਿਰ ਇਹ ਸਵੇਰੇ ਵੀ ਡਿੱਗੀ ਹੈ, ਇਹ ਨੋਚ ਥੋੜ੍ਹੀ ਵਿੱਚ ਡਿੱਗੀ ਹੈ ਕਾਫੀ ਜ਼ਿਆਦਾ। ਉਦੋਂ ਹਾਲਾਤ ਚਿੰਤਾਵਾਂ ਫਿਰ ਵਧੀਆ ਸੀ, ਕਾਫੀ ਜ਼ਿਆਦਾ ਵਿੱਚ ਨੋਚ ਡਿੱਗੀ ਸੀ। ਤਾਂ ਇਸ ਜਗ੍ਹਾ 'ਤੇ ਪਾਣੀ ਚੱਲਣਾ ਤਕਰੀਬਨ ਬੰਦ ਹੋ ਗਿਆ ਸੀ। ਤਾਂ ਫਿਰ ਪਾਣੀ ਦਰਿਆ ਸਤਲੁਜ 'ਚ ਵਧਿਆ, ਉਹੀ ਹਾਲਾਤ ਦੁਬਾਰਾ ਫਿਰ। ਤਾਂ ਇਹ ਪਪੂਲਰ ਸਾਹਮਣੇ ਜਿੱਦਾਂ ਕਿ ਹੁਣ ਇਹ ਰੁੜ ਕੇ ਜਾ ਰਿਹਾ। ਤਾਂ ਹੁਣ ਕਿਹੜੇ ਪਪੂਲਰ ਬਚ ਗਏ ਸੀ, ਜਿਸ ਜਗ੍ਹਾ 'ਤੇ ਢਾਹ ਨਹੀਂ ਲੱਗੀ ਸੀ, ਕਿ ਹੁਣ ਬੂਟੇ ਦੇ ਛਣੇ ਦੀ ਮੈਂ ਗੱਲ ਕਰ ਰਿਹਾ ਕਿ ਉੱਥੇ ਹਾਲਾਤ ਬੜੇ ਚਿੰਤਾਜਨਕ ਨੇ, ਕਾਫੀ ਜ਼ਿਆਦਾ ਢਾਹ ਲੱਗੀ ਹੋਈ ਹੈ। ਹੁਣ ਤੁਸੀਂ ਪਾਣੀ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਗੇ ਵਧ ਰਿਹਾ। ਇਹ ਪਾਣੀ ਦੀ ਤਸਵੀਰ ਦੇਖ ਸਕਦੇ ਹੋ। ਇਹ ਪਾਣੀ ਯਕਦਮ ਅੱਗੇ ਵਧਣਾ, ਪਾਣੀ ਵਧਣ ਦੇ ਕਾਰਨ ਅਜੇ ਵੀ ਪਾਣੀ ਵੱਧ ਰਿਹਾ। ਤਕਰੀਬਨ ਦੋ ਫੁੱਟ ਪਾਣੀ ਦਰਿਆ ਸਤਲੁਜ ਦਾ ਵਧਿਆ। ਤਾਂ ਆਪਣੇ ਆਪ 'ਚ ਵੱਡੀ ਖਬਰ ਹੈ ਤੁਹਾਡੇ ਸਾਹਮਣੇ, ਤੁਸੀਂ ਸਕਰੀਨ 'ਤੇ ਲਗਾਤਾਰ ਦੇਖ ਰਹੇ ਹੋ। ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਤਾਂ ਇਸ ਜਗ੍ਹਾ 'ਤੇ ਹੁਣ ਇਹ ਕਾਫੀ ਜ਼ਿਆਦਾ ਥਾਂ ਇਹ ਵੀ ਲੱਗਦਾ ਖਿਸਕਣ ਵਾਲੀ ਹੈ ਥੱਲੇ। ਇਹ ਦੇਖ ਸਕਦੇ ਹੋ ਹੁਣ ਦਰਿਆ ਸਤਲੁਜ ਦਾ ਜੋ ਪਾਣੀ ਸੀ ਇੱਕ ਵਾਰ ਤੋਂ ਫੇਰ ਵਧਿਆ। ਤਾਂ ਆਪਣੇ ਆਪ 'ਚ ਵੱਡੀ ਖਬਰ ਤੁਹਾਡੇ ਨਾਲ ਸਾਹਮਣੇ ਖ- ਸਾਂਝੀ ਕਰ ਰਹੇ ਹਾਂ। ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਿੱਦਾਂ ਮੈਂ ਗੱਲ ਕੀਤੀ ਮੰਡਾਲੇ ਦੀ ਛੰਨ ਲਵੀਂ ਦੇ ਨਜ਼ਦੀਕ, ਤਾਂ ਉੱਥੇ ਜਿੱਥੇ ਦਰਿਆ ਨੇ ਢਾਹ ਲਾਈ ਹੋਈ ਸੀ ਉੱਥੇ ਕਿਤੇ ਨਾ ਕਿਤੇ ਖਤਰਾ ਜ਼ਰੂਰ ਵਧੇਗਾ ਹੁਣ, ਕਿਉਂਕਿ ਪਾਣੀ ਇੱਕ ਵਾਰ ਤੋਂ ਫੇਰ ਵਧਿਆ ਹੈ। ਦਰਿਆ ਸਤਲੁਜ ਦੀ ਵੱਡੀ ਅਪਡੇਟ ਜੋ ਤੁਸੀਂ ਸਕਰੀਨ 'ਤੇ ਲਗਾਤਾਰ ਦੇਖ ਰਹੇ ਹੋ। mehatpur ਤੋਂ ਜੋ jagraon ਰੋਡ ਜਾਂਦਾ ਹੈ, ਚੜ੍ਹਦੇ ਵਾਲੇ ਪਾਸੇ ਤਕਰੀਬਨ ਦੋ ਕਿਲੋਮੀਟਰ 'ਤੇ ਅਸੀਂ ਤਸਵੀਰ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ। ਔਰ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦਰਿਆ ਸਤਲੁਜ ਦੀ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਿਆ ਹੈ। ਤਾਂ ਆਪਣੇ ਕਿਤੇ ਨਾ ਕਿਤੇ ਚਿੰਤਾ ਜ਼ਰੂਰ ਵਧੀ ਹੈ। ਹੁਣ ਤੁਸੀਂ ਇਸ ਥਾਂ 'ਤੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਹੁਣ ਫਿਰ ਇਹ ਪਾਣੀ ਇਸ ਤਰ੍ਹਾਂ ਅੱਗੇ ਕਿਸ ਤਰ੍ਹਾਂ ਅੱਗੇ ਛੱਲਾਂ ਦੇ ਰੂਪ ਦੇ ਵਿੱਚ ਪਾਣੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਿਆ। ਤਾਂ ਆਪਣੇ ਆਪ 'ਚ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੋ ਤੁਸੀਂ ਆਪਦੀ ਫੋਨ ਦੇ ਸਕਰੀਨ 'ਤੇ ਲਗਾਤਾਰ ਦੇਖ ਰਹੇ ਹੋ। ਇਸ ਵਾਰ ਤਕਰੀਬਨ ਹੁਣ ਦੋ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਪਾਣੀ ਨੂੰ ਚੱਲਦੇ ਹੋਏ ਹੋਏ ਨੂੰ, ਤਾਂ ਲਗਾਤਾਰ ਮੁਸ਼ਕਲਾਂ ਵਧੀਆਂ ਨੇ, ਲਗਾਤਾਰ ਮੁਸ਼ਕਲਾਂ ਵਧੀਆਂ ਨੇ। ਭਾਖੜਾ ਦਾ ਲੈਵਲ ਵੀ ਕੋਈ ਜ਼ਿਆਦਾ ਨਹੀਂ ਘਟਿਆ। ਤਾਂ ਇਹ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਿਆ ਹੈ। ਤਸਵੀਰਾਂ ਲਗਾਤਾਰ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਦਰਿਆ ਇਹ ਕਾਫੀ ਚੌੜਾਈ ਦੇ ਵਿੱਚ ਇਸ ਜਗ੍ਹਾ 'ਤੇ ਬਹੁਤ ਜ਼ਿਆਦਾ ਹੋ ਚੁੱਕਿਆ ਹੈ। ਤਕਰੀਬਨ ਆਹ ਵਾਲੀ ਸਾਈਡ ਤੋਂ ਗੱਲ ਕਰੀਏ ਤਾਂ ਸੌ ਏਕੜ ਇਸ ਜਗ੍ਹਾ ਤੋਂ ਸਾਈਡ ਤੋਂ ਜ਼ਮੀਨ ਡਿੱਗੀ ਹੈ, ਖਿਸਕੀ ਹੈ ਦਰਿਆ ਦੇ ਵਿੱਚ। ਔਰ ਜੇਕਰ ਇਸ ਸਾਈਡ ਦੀ ਗੱਲ ਕਰੀਏ ਤਾਂ ਡੇਢ ਜੋ ਆਪਾਂ ਤੇਈ ਦੇ ਵਿੱਚ ਪਾਣੀ ਸੀ, ਦੋ ਸੌ ਏਕੜ ਤਾਂ ਉਦੋਂ ਸੀ ਅਤੇ ਹੁਣ ਫੇਰ ਵਧੀ ਹੈ, ਤਕਰੀਬਨ ਸਾਢੇ ਤਿੰਨ ਸੌ ਪੌਣੇ ਚਾਰ ਸੌ ਕਿੱਲਾ ਜ਼ਮੀਨ ਇਸ ਥਾਂ 'ਤੇ ਦਰਿਆ ਦੇ ਵਿੱਚ ਡਿੱਗੀ ਹੈ। ਵੱਡੀ ਬਰਬਾਦੀ ਹੋਈ ਹੈ ਦਰਿਆ 'ਚ। ਹੁਣ ਤੁਸੀਂ ਇੱਕ ਹੋਰ ਤੁਹਾਨੂੰ ਦਿਖਾਉਣਾ ਕਿ ਇਸ ਜਗ੍ਹਾ 'ਤੇ ਪਹਿਲਾਂ ਆਵਾਜ਼ ਬਹੁਤ ਜ਼ਿਆਦਾ ਆਉਂਦੀ ਸੀ, ਉਹ ਆਵਾਜ਼ ਪਾਣੀ ਦੀ ਨਹੀਂ ਸੀ, ਪੱਥਰਾਂ ਦੇ ਉੱਪਰ ਜਦੋਂ ਪਾਣੀ ਲੰਘਦਾ ਸੀ। ਇੱਥੇ ਨੋਚਾਂ ਸੀ ਬਹੁਤ ਸਾਰੀਆਂ ਸਰਕਾਰ ਦੇ ਬਣਾਈਆਂ, ਤਕਰੀਬਨ ਇੱਕ ਸਾਲ ਵੀ ਨਹੀਂ ਉਹ ਕੱਢ ਸਕੀਆਂ। ਉਸ ਦੇ ਉੱਪਰੋਂ ਪਾਣੀ ਲੰਘਦਾ ਸੀ ਤਾਂ ਫਿਰ ਉਹ ਆਵਾਜ਼ ਆਉਂਦੀ ਸੀ, ਤੇ ਕਿਤੇ ਨਾ ਕਿਤੇ ਉਹ ਪੱਥਰਾਂ ਦੇ ਉੱਪਰ ਜਾਂ ਤਾਂ ਮਿੱਟੀ ਪੈ ਗਈ ਜਾਂ ਫਿਰ ਅੱਗੇ ਖਿਸਕ ਗਿਆ, ਰੁੜ ਗਿਆ ਥੋੜ੍ਹਾ ਅੱਗੇ, ਜਿਸ ਕਰਕੇ ਆਵਾਜ਼ ਘਟ ਗਈ ਹੈ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਿਆ। ਤਕਰੀਬਨ ਕੱਲ੍ਹ ਅਤੇ ਅੱਜ ਦਾ ਦੋ ਫੁੱਟ ਦਾ ਲੈਵਲ ਦਾ ਇੱਥੇ ਫਰਕ ਹੈ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਮਲ ਜਸਵੀਰ, ਪ੍ਰੀਤਮ ਸਿੰਘ, ਬੋਬੀ ਰਾਏ, ਤਿੰਨ ਵੀਰਾਂ ਨੇ ਕਮੈਂਟ ਕੀਤੇ ਆ। ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੱਲ੍ਹ ਅਤੇ ਅੱਜ ਦੇ ਦਰਿਆ ਸਤਲੁਜ ਦੇ ਲੈਵਲ ਦਾ ਦੋ ਫੁੱਟ ਦਾ ਫਰਕ ਹੈ। mehatpur ਤੋਂ ਜੋ jagraon ਰੋਡ ਜਾਂਦਾ ਹੈ, ਚੜ੍ਹਦੇ ਵਾਲੇ ਪਾਸੇ ਤਕਰੀਬਨ ਅਸੀਂ ਦੋ ਕਿਲੋਮੀਟਰ ਜਿਸ ਥਾਂ ਤੇ ਇੱਕ ਵੱਡੀ ਲੰਮੀ ਨੋਚ ਸੀ, ਉਹਨੂੰ ਢਾਹ ਲੱਗੀ ਸੀ, ਖੋਰਾ ਲੱਗਿਆ ਸੀ, ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ। ਪਰ ਜੇਕਰ ਇੱਥੇ ਫਰਕ ਦੋ ਫੁੱਟ ਦਾ ਹੈ ਤਾਂ ਫਿਰ ਅੱਗੇ ਲੋਹੀਆਂ ਵਾਲੇ ਸਾਈਡ ਤੇ ਕਾਫੀ ਜ਼ਿਆਦਾ ਫਰਕ ਇਸ ਨਾਲ ਪੈ ਸਕਦਾ ਹੈ, ਕਿਉਂਕਿ ਕੱਲ੍ਹ ਦੇ ਜੋ ਹਾਲਾਤ ਸੀ ਉੱਥੇ ਕਾਫੀ ਜ਼ਿਆਦਾ ਚਿੰਤਾਜਨਕ ਸੀ ਔਰ ਰਾਤ ਕੱਲ੍ਹ ਗਿਆਰਾਂ ਬਾਰਾਂ ਵਜੇ ਵੀ ਉੱਥੇ ਕਾਫੀ ਜ਼ਮੀਨ ਖਿਸਕੀ ਹੈ।
ਤਾਂ ਤਸਵੀਰਾਂ ਲਗਾਤਾਰ ਦਰਿਆ ਸਤਲੁਜ ਦੀਆਂ ਤੁਸੀਂ ਜੋ ਆਪਣੀ ਫੋਨ ਸਕਰੀਨ ਤੇ ਦੇਖ ਰਹੇ ਹੋ। ਕੱਲ੍ਹ ਅਤੇ ਅੱਜ ਦੇ ਲੈਵਲ ਦੇ ਵਿੱਚ ਕਾਫੀ ਜ਼ਿਆਦਾ ਫਰਕ ਹੈ। ਦਰਿਆ ਸਤਲੁਜ ਦਾ ਪਾਣੀ ਵਧਿਆ, ਜੋ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਲਗਾਤਾਰ ਦੇਖਦੇ ਰਹੋ N N R news. ਜਲਦ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਅਰਦਾਸ ਕਰੋ ਕਿ ਪਾਣੀ ਘਟ ਜਾਏ।